ਗੁਰਾਇਆ ਪੁਲਿਸ ਨੇ ਕਰੀਬ 56 ਲੱਖ ਦੇ ਕਰੀਬ ਹਵਾਲਾ ਰਾਸ਼ੀ ਜਿਹੜੀ ਫੜੀ ਹੈ। ਸਾਡੇ ਨਾਲ ਇਸ ਵਕਤ ਐਸਐਚਓ ਗੁਰਾਇਆ ਸਰਦਾਰ ਸਿਕੰਦਰ ਸਿੰਘ ਵਿਰਕ ਹੋਣੀ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਵਿਰਕ ਸਾਹਿਬ, ਦੇਖਦੇ ਪਏ ਹਾਂ ਅਸੀਂ ਕਾਫੀ ਵੱਡੀ ਜਿਹੜੀ ਰਕਮ ਬਰਾਮਦ ਕੀਤੀ ਹੈ।
ਹਾਂਜੀ ਹਾਂਜੀ
ਕੀ ਮਾਮਲਾ ਸਾਰਾ ਜੀ, ਕੌਣ ਬੰਦੇ ਸੀ, ਕਿੱਥੋਂ ਆ ਰਹੇ ਸੀ ਤੇ ਕੀ ਡਿਟੇਲ ਹੈ ਜੀ?
ਇਹ ਮਨੀਸ਼ ਜੀ, ਜਿਹੜਾ ਹਵਾਲਾ ਨੈਟਵਰਕ ਆ, ਇਹ ਖਾਸ ਕਰਕੇ ਜਿਹੜੀ ਸਾਡੀ ਇਨਫੋਰਮੇਸ਼ਨ ਮੁਤਾਬਕ ਔਰ ਤਫਤੀਸ਼ ਮੁਤਾਬਕ ਇਹ Dubai ਤੋਂ ਚਲਾਇਆ ਜਾ ਰਿਹਾ ਸੀਗਾ। ਇਹ Dubai ਤੋਂ ਸਾਰਾ ਪੈਸਾ ਜਿਹੜਾ ਹੈਗਾ ਉਹ ਲੁਧਿਆਣੇ ਪਹੁੰਚਾ ਆ। ਲੁਧਿਆਣੇ ਤੋਂ ਇਹ Fortuner ਗੱਡੀ ਦੇ ਰਾਹੀਂ ਲੈ ਕੇ ਇੱਕ ਹਰਮਨ ਸਿੰਘ ਨਾਮ ਦਾ ਨੌਜਵਾਨ ਆ, ਜਿਹੜਾ 4-5 ਦਿਨ ਪਹਿਲੋਂ Dubai ਤੋਂ ਆਇਆ ਸੀਗਾ। ਉਹਦੇ ਦੋ ਸਾਥੀ ਹੋਰ ਨੇ ਨਾਲ, ਕਰਨ ਕੁਮਾਰ ਔਰ ਸ਼ੁਭਮ। ਇਹ ਪਿੰਡ ਅੱਜੋਵਾਲ ਦੇ ਰਹਿਣ ਵਾਲੇ ਨੇ। ਇਹ ਤਿੰਨੇ ਹੀ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਨੇ ਔਰ ਇਹ ਉੱਥੋਂ ਪੈਸੇ ਜਿਹੜੇ ਆ ਉਹ ਲੈ ਕੇ ਗੱਡੀ ਦੇ ਰਾਹੀਂ ਆ ਰਹੇ ਸੀਗੇ। ਸਾਡੀ ਜਿਹੜੀ ਚੈਕਿੰਗ ਚੱਲ ਰਹੀ ਸੀ, ਚੈਕਿੰਗ ਦੌਰਾਨ ਇਹ ਗੱਡੀ ਕਾਬੂ ਕਰਕੇ ਤੇ ਇਹ ਅਸੀਂ 56 ਲੱਖ 61,000 ਰੁਪਈਆ ਜਿਹੜਾ ਬਰਾਮਦ ਕੀਤਾ ਜੀ।
ਇੱਕ ਹੋਰ ਨਾਮ ਬੜਾ ਦੱਸਦੇ ਪਏ ਤੁਸੀਂ, ਥੋਮਸ ਕਰਕੇ ਕੋਈ, ਉਹ ਕੀ ਹੈ, ਉਹਦਾ ਜੀ ਬੈਕਗ੍ਰਾਉਂਡ ਕੀ ਹੈ?
ਇਹ ਜਿਹੜਾ ਨੈਟਵਰਕ ਚਲਾ ਰਿਹਾ, ਇਹ ਥਾਮਸ ਸੁਲਵੀ ਨਾਂ ਦਾ ਬੰਦਾ ਆ। ਇਹ ਖਾਸ ਕਰ ਗੁਜਰਾਤ ਦਾ ਰਹਿਣ ਵਾਲਾ, ਉਹ Dubai ਵਿੱਚ ਵਸਿਆ ਹੋਇਆ ਤੇ ਉੱਥੋਂ ਹਵਾਲੇ ਦਾ ਨੈਟਵਰਕ ਜਿਹੜਾ ਇਹ ਚਲਾ ਰਿਹਾ ਹੈਗਾ ਵਾ। ਉਹਨੇ ਹੀ ਇਹਨਾਂ ਨੂੰ ਪੈਸੇ ਭੇਜੇ ਸੀਗੇ ਔਰ ਇਹਨਾਂ ਨੇ ਮੰਨਿਆ ਵੀ ਅਸੀਂ ਜਿਹੜੇ ਥਾਮਸ ਸੁਲਵੀ ਨੇ ਸਾਨੂੰ ਪੈਸੇ ਭੇਜੇ ਨੇ ਔਰ ਇਹਨਾਂ ਨੇ ਉੱਥੋਂ ਜਿਹੜਾ ਹੈਗਾ ਲੁਧਿਆਣੇ ਤੋਂ ਲਏ ਨੇ। ਇਹਨਾਂ ਇੱਕ ਕੋਟਵਰਡ ਆ, ਇਹਨਾਂ ਨੇ ਇੱਕ 10 ਦਾ ਨੋਟ ਜਿਹੜਾ ਉਹਨੂੰ ਦੋ ਟੋਟੇ ਕੀਤੇ ਹੋਏ ਆ, ਇੱਕ ਟੋਟਾ ਉਹਨਾਂ ਦੇ ਕੋਲ, ਇੱਕ ਟੋਟਾ ਇਹਨਾਂ ਦੇ ਕੋਲ ਆ। ਇਹਨੇ 10 ਦਾ ਅੱਧਾ ਨੋਟ ਜਾ ਕੇ ਜਦੋਂ ਉਹਨਾਂ ਨੂੰ ਦਿਖਾਇਆ ਤੇ ਉਹਨੇ ਨਾਲ ਉਹਨਾਂ ਜੋੜ ਕੇ ਦੇਖਿਆ, ਉਹ ਮੈਚ ਕਰਦਾ ਸੀਗਾ, ਫਿਰ ਉਹਨਾਂ ਨੇ ਇਹਨੂੰ ਹਵਾਲਾ ਰਾਸ਼ੀ ਜਿਹੜੀ ਆ ਦੇ ਦਿੱਤੀ ਇਹਨਾਂ ਨੂੰ।
ਮਤਲਬ ਇਹ ਲੁਧਿਆਣਾ ਕੀਤੀ ਹੈ, ਰਿਸੀਵ ਕੀਤੀ ਹੈ ਤੇ ਗਾਂਹ ਅੱਗੇ ਕਿੱਥੇ ਇਹ ਡਿਸਟ੍ਰੀਬਿਊਟ ਕਰਨੀ ਸੀ?
ਇਹਨਾਂ ਨੇ ਅੱਗੇ ਫਿਲਹਾਲ ਤੇ ਆਪਣੇ ਘਰੇ ਹੀ ਲੈ ਕੇ ਜਾਣੀ ਸੀ ਹਰਮਨ ਨੇ। ਅੱਗੋਂ ਜਿੱਥੇ ਤੇ ਡਿਸਟ੍ਰੀਬਿਊਟ ਕਰਨੀ, ਉਹਦੇ ਚ ਸੰਬੰਧ ਅਸੀਂ ਡੂੰਘਾਈ ਨਾਲ ਜਿਹੜੀ ਉਹ ਪੜਤਾਲ ਚੱਲ ਰਹੀ ਆ ਵੀ ਕਿੱਥੇ ਕਿੱਥੇ ਡਿਸਟ੍ਰੀਬਿਊਟ ਹੋਣੀ ਸੀਗੀ।
ਫਿਰ ਇਹ ਹੁਣ ਜੀ ਅੱਗੇ ਕੀ ਕਾਰਵਾਈ ਹੈ? ਇਨਕਮ ਟੈਕਸ ਡਿਪਾਰਟਮੈਂਟ ਨੂੰ ਇਹ ਸਾਰਾ ਦਿੱਤਾ ਜੀ ਕੇਸ?
ਹਾਂਜੀ, ਇਹਦੇ ਵਿੱਚ ਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਹੀ ਰਾਤੀ ਹੀ ਇਨਫੋਰਮ ਕਰਤਾ ਸੀਗਾ। Assistant Commissioner of Income Tax Jalandhar ਤੋਂ ਟੀਮ ਆਈ ਸੀਗੀ, ਜਿਨ੍ਹਾਂ ਨੇ ਪੂਰੀ ਡੂੰਘਾਈ ਤੱਕ 6-7 ਘੰਟੇ ਲਾ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਆ ਔਰ ਪੈਸਾ ਜਿਹੜਾ ਹੈਗਾ ਇਹ ਕਬਜ਼ੇ 'ਚ ਲੈ ਲਿਆ ਗਿਆ ਵਾ ਔਰ ਉਹ ਇਹਨਾਂ ਨੇ ਨੋਟਿਸ ਵੀ ਇਨਕਮ ਟੈਕਸ ਵਿਭਾਗ ਨੇ ਜਾਰੀ ਕਰਤਾ ਆ। ਉਹ ਡੂੰਘਾਈ ਨਾਲ ਪੜਤਾਲ ਕਰਕੇ ਤੇ ਉਹ ਜਿਹੜਾ ਇਹ ਕੋਈ ਉਹਦਾ ਸਬੂਤ ਪੇਸ਼ ਕਰਦੇ ਆ ਕਿ ਨਹੀਂ ਕਰਦੇ ਪੇਸ਼, ਉਹ ਬਾਅਦ ਦੇ ਵਿੱਚ ਦੇਖਿਆ ਜਾਏਗਾ।
ਸਰ, ਇਹਨਾਂ ਦਾ ਬੈਕਗ੍ਰਾਉਂਡ ਵੀ ਚੈੱਕ ਕੀਤਾ ਹੈਗਾ, ਕੀ ਹੈ ਜੀ?
ਹਾਂਜੀ, ਬੈਕਗ੍ਰਾਉਂਡ ਚੈੱਕ ਕੀਤੀ ਇਹਨਾਂ ਦੀ ਔਰ ਕਰ ਵੀ ਰਹੇ ਆ ਔਰ ਅੱਗੋਂ ਵੀ ਲਾ ਰਹੇ ਪਤਾ ਵੀ ਕਾਹਦੇ ਵਾਸਤੇ ਪੈਸਾ ਆਇਆ ਸੀ, ਵੀ ਇਹ ਜਾਂ ਕਿੱਥੇ ਯੂਜ਼ ਹੋਣਾ ਸੀਗਾ, ਉਹ ਡੂੰਘਾਈ ਤੇ ਪੜਤਾਲ ਕਰ ਰਹੇ ਆ।
ਜਿਹੜੀ ਗੱਡੀ ਹੈ ਜੀ Fortuner, ਉਹ ਕਿਹਨਾਂ ਦੀ ਹੈ?
ਜਿਹੜੀ ਗੱਡੀ Fortuner ਆ, ਉਹ ਹਰਮਨ ਦੇ ਭਰਾ ਦੀ ਆ, ਉਹਦੇ ਨਾਂ ਤੇ। ਉਹਦੀ ਵੀ ਡੂੰਘਾਈ ਤੱਕ ਪੜਤਾਲ ਕਰ ਰਹੇ ਹੋ ਕਿਵੇਂ ਗੱਡੀ ਆਈ ਆ ਤੇ ਕਿੱਥੋਂ ਲਈ ਇਹਨਾਂ ਨੇ।
Thank you ਜੀ। ਇਹ ਸਨ ਸਰਦਾਰ ਸਿਕੰਦਰ ਸਿੰਘ ਵਿਰਕ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ 56 ਲੱਖ ਰੁਪਏ ਦੇ ਕਰੀਬ ਦੀ ਰਾਸ਼ੀ ਹੈ ਜਿਹੜੀ ਉਹ ਬਰਾਮਦ ਹੋਈ ਹੈ। ਬਾਕੀ ਜਿਹੜੀ ਤਫਤੀਸ਼ ਚੱਲ ਰਹੀ ਹੈ, ਇਨਕਮ ਟੈਕਸ ਵਿਭਾਗ ਨੂੰ ਜਿਹੜਾ ਇਹ ਸਾਰਾ ਕੇਸ ਸੌਂਪ ਦਿੱਤਾ ਗਿਆ ਕਿ ਰਾਤ 11 ਵਜੇ ਦੇ ਕਰੀਬ ਜਿਹੜੀ ਇਹ ਤਫਤੀਸ਼ ਸ਼ੁਰੂ ਹੋਈ ਹੈ ਤੇ ਸਵੇਰੇ 9 ਵਜੇ ਤੱਕ ਜਿਹੜੀ ਤਫਤੀਸ਼ ਚੱਲੀ ਹੈ। ਬਾਕੀ ਅੱਗੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਉਹ ਜ਼ਰੂਰ ਸਾਰੇ ਦੀ ਨਿਗਾਹਾਂ ਉੱਤੇ ਬਣੀ ਰਹੂਗੀ ਕਿ ਇਹ ਜਿਹੜੀ ਰਾਸ਼ੀ ਹੈ, ਹਵਾਲਾ ਰਾਸ਼ੀ ਹੈ, ਡਰੱਗ ਮਨੀ ਹੈ, ਇਹ ਵੀ ਇੱਕ ਜਾਂਚ ਦਾ ਵਿਸ਼ਾ ਜ਼ਰੂਰ, ਜਿਵੇਂ ਐਸਐਚਓ ਸਾਹਿਬ ਨੇ ਦੱਸਿਆ। ਦੇਖਦੇ ਹਾਂ ਹੁਣ ਇਸ ਤੋਂ ਬਾਅਦ ਅਗਲੀ ਕਾਰਵਾਈ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ। ਹਨੇ ਦਾ ਨਾਮ ਮਨੀਸ਼ ਬਾਵਾ, ਗੁਰਾਇਆ।